ਦੋਸਤੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Kamalu dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੈ। ਕਮਾਲੂ ਸਾਡਾ ਪਿੰਡ ਆ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਪੈਂਦਾ ਸਾਨੂੰ ਬਠਿੰਡਾ। ਜਿਸ ਘਰ ਦੇ ਵਿੱਚੋਂ ਵੀਡੀਓ ਬਣਾ ਰਿਹਾ ਵੀਰ ਨਾ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਇਹ ਦੋ ਮੱਝਾਂ ਤਾਂ ਇਹ ਖੜੀਆਂ, ਕੁਛ ਵੀਰ ਕੋਲੇ ਅੰਦਰ ਇਹ ਵੀ ਮੱਝਾਂ ਖੜੀਆਂ ਇਹਦੇ। ਤੇ ਬਾਕੀ ਦੋਸਤੋ ਸਾਹਮਣੇ ਨਾ ਪਰਲੇ ਪਾਸੇ ਫਾਰਮ ਹੈ ਗਾਵਾਂ ਦਾ ਕੀਤਾ ਬਾਈ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਸਾਹਮਣੇ ਜਿਹੜੀ ਝੋਟੀ ਤੁਹਾਨੂੰ ਦਿਖਾਉਣੀ ਹੈ, ਇਹ ਸੇਲ ਆ ਬਾਈ ਦੀ, ਤੋਕੜ ਝੋਟੀ ਹੈਗੀ, ਇਹ ਵਿਕਾਊ ਆ। ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਲਾਂਗੇ। ਜਿਹੜੇ ਭਰਾ ਨੂੰ ਚੰਗੀ ਲੱਗੀ ਦੋਸਤੋ ਬਾਈ ਨਾਲ ਕੰਟੈਕਟ ਕਰ ਲਿਓ। ਸੋ ਇਹਨਾਂ ਨੇ ਗਾਵਾਂ ਦਾ ਫਾਰਮ ਕਰ ਲਿਆ, ਗਾਵਾਂ ਹੀ ਪਾਉਣੀਆਂ ਅੱਗੇ ਵੀ ਇਹਨਾਂ ਨੇ। ਸੋ ਮੱਝਾਂ ਇੱਕ ਹੀ ਕਹਿੰਦੇ ਘਰੇ ਇੱਕ ਮੱਝ ਰੱਖਣੀ ਤੇ ਬਾਕੀ ਗਾਵਾਂ ਦਾ ਕੰਮ ਹੀ ਹੈ। ਇਹ ਸੂਈ ਵੀ ਹੈ। ਬਾਕੀ ਆਜੋ ਡਿਟੇਲ ਲੈਣ ਹੈ ਸਾਰੀ। ਗੁਰਬਾਈ ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦੇ ਬਾਈ।
ਚੁਰਾਸੀ ਦੋ ਸੌ ਸਤੱਤਰ ਬਹੱਤਰ ਛੇ ਸੌ ਚੌਵੀ
ਹਾਂ, ਚੁਰਾਸੀ ਦੋ ਸੌ ਸਤੱਤਰ ਬਹੱਤਰ ਛੇ ਸੌ ਚੌਵੀ ਇਹ ਨੰਬਰ ਹੈ।
ਬਹੱਤਰ ਛੇ ਸੌ ਚੌਵੀ
ਤੇ ਇਹ ਬਾਈ ਸੂਆ ਦੂਜਾ, ਇਹ ਕਿੰਨੇ ਚਿਰ ਦੀ ਸੂਈ ਹੈ?
ਦੂਜਾ ਸੂਆ। ਇਹ ਸਵਾ ਕੁ ਤਿੰਨ ਮਹੀਨੇ ਹੋ ਗਏ।
ਸਵਾ ਤਿੰਨ ਮਹੀਨੇ ਦੀ ਸੂਈ ਹੈ। ਤੇ ਮਗਰ ਬੱਚਾ ਕੀ ਹੈ?
ਕੱਟਾ ਆਉਂਦਾ
ਮਗਰ ਇਹਦੇ ਕੱਟਾ। ਤੇ ਸਮਰੀ ਕੋਈ ਟੀਕਾ ਟੂਕਾ ਤਾਂ ਨਹੀਂ ਲਵਾਇਆ?
ਹੁਣ ਡੋਕਾ ਕਰਦੇ, ਹੁਣ ਬਣ ਜੂਗੀ ਬਣ ਜੂਗੀ।
ਹੁਣ ਡੋਕਾ ਕਰੀ ਜਾਂਦੀ ਹੈ ਵੀ ਹੁਣ ਤਾਰਾਂ ਦੇਣ ਦੇ ਨੇੜੇ ਹੈ ਸਮਰ ਦਾ ਉਹਦੇ।
ਹਾਂ
ਠੀਕ ਹੈ। ਤੇ ਦੁੱਧ ਕਿੰਨਾ ਹੈਗਾ?
ਦੁੱਧ ਊਂ ਤਾਂ ਨੌ ਕਿਲੋ, ਅਸੀਂ ਅਠ ਕਿਲੋ ਜੋਖ ਕੇ ਦੇ ਦਾਂਗੇ।
ਨੌ- ਅੱਛਾ, ਤੁਸੀਂ ਘਰੇ ਨੌ ਕਿਲੋ ਚੋਣੇ ਹੋ ਵੀ ਅਠ ਕਿਲੋ ਤੁਸੀਂ ਜੋਖ ਕੇ ਦੇ ਦੋਗੇ।
ਹਾਂ ਹਾਂ, ਚਾਰ ਕਿਲੋ ਡੰਗ ਦਾ ਲੈ ਜਾ।
ਦੋਨੇ ਟਾਈਮ ਮਿਲਦੀ ਵਧੀਆ ਹੈ?
ਦੋਵੇਂ ਟਾਈਮ ਠੰਡੀ ਸੀਲ ਆ ਪੂਰੀ, ਪੂਰੀ ਓਕੇ।
ਥਣਾ ਥੁਣਾ ਦੀ ਕਿਵੇਂ ਹੈ? ਵਧੀਆ ਹੈਗੀ।
ਹਾਂ,
ਲੈ ਤੋਰੋ ਵੀ ਇਹਨੂੰ।
ਚਾਹੇ ਦੋ ਡੰਗ ਚੋ ਕੇ ਲੈ ਜੇ ਚਾਹੇ।
ਨਹੀਂ ਸਹੀ ਗੱਲ ਹੈ, ਦੋ ਡੰਗ ਚੋਲੋ ਬਾਈ, ਚਾਰ ਡੰਗ ਚੋਲੋ, ਇਹ ਤੁਹਾਡੀ ਹੈ। ਦੂਜਾ ਸੂਆ ਸੂਈ ਝੋਟੀ ਹੈ ਦੋਸਤੋ, ਤਿੰਨ ਸਵਾ ਤਿੰਨ ਮਹੀਨੇ ਵੀਰ ਦਾਦਾ ਸੂਈ ਨਹੀਂ ਹੋ ਗਏ। ਬਾਕੀ ਇਹ ਧਿਆਨ ਨਾਲ ਦੇਖ ਲਓ, ਉਹ ਉਹਦਾ ਕੱਟਾ ਖੜਾ ਜਿਹੜੇ ਕੋਲੇ ਗਈ ਹੈ। ਤੇ ਹੁਣ ਇਹ ਵੀਰ ਕਹਿੰਦਾ ਡੋਕਾ ਕਰੀ ਜਾਂਦੀ ਹੈਗੀ ਤੇ ਹੋ ਸਕਦਾ ਇੱਕ ਦੋ ਦੋ ਚਾਰ ਦਿਨਾਂ ਤੱਕ ਇਹ ਤਾਰਾਂ ਤੂਰਾਂ ਦੇ ਦੇ। ਆ ਤੁਸੀਂ ਧਿਆਨ ਨਾਲ ਦੇਖ ਲਿਓ, ਇੱਥੋਂ ਤੁਸੀਂ ਨਾ ਅੰਦਾਜ਼ਾ ਲਾ ਲਿਓ ਬੇਲ ਬੂਲ ਦਾ ਝੋਟੀ ਦਾ। ਸਿੰਗ ਸੁੰਗ ਕੁੰਡੇ ਹੈਗੇ, ਸੋਹਣੀ ਝੋਟੀ ਹੈਗੀ। ਨੌ ਕਿਲੋ ਦੁੱਧ ਤਾਂ ਵੈਸੇ ਹੁਣ ਘਰੇ ਚੋਂਦੇ ਆ ਤੇ ਅਠ ਕਿਲੋ ਦੀ ਹੁਣ ਇਹ ਕਹਿੰਦੇ ਆ ਸਾਡੀ ਗਾਰੰਟੀ ਹੈ ਵੀ ਚਾਹੇ ਦੋ ਟਾਈਮ ਚਾਰ ਟਾਈਮ ਭਰਾ ਕੋਈ ਵੀ ਚੋ ਕੇ ਲੈ ਜਾਓ। ਬਾਕੀ ਮੈਂ ਤੁਹਾਨੂੰ ਹਵਾਨਾ ਤੇ ਥਣ ਨਾ ਕੋਲੋਂ ਵੀ ਦਿਖਾ ਦੇਣਾ। ਆ ਇਹਦਾ ਥਣਾਂ ਦਾ ਸਾਈਜ਼ ਆ, ਵਿੱਥ ਬੁੱਥ ਚੰਗੀ ਹੈ ਥਣਾਂ ਦੀ। ਠੀਕ ਹੈ। ਪੂਛ ਦੇ ਵਿੱਚ ਥੋੜਾ ਜਿਹਾ ਵਾਲ ਚਿੱਟੇ ਆ, ਬਾਕੀ ਸਾਰੀ ਜੈਡ ਬਲੈਕ ਹੈ, ਜੈਡ ਬਲੈਕ ਹੈ। ਦਰਮਿਆਨੇ ਕੱਦ ਕਾਠ ਦੀ ਝੋਟੀ ਹੈ ਦੋਸਤੋ ਇਹ। ਤੇ ਬਾਈ ਮੁੱਲ ਇਹਦਾ
ਮੁੱਲ ਫੋਨ ਤੇ ਕਰ ਦਾਂਗੇ।
ਕਰਦੇ ਯਾਰ, ਕੁਛ ਨਹੀਂ ਹੁੰਦਾ।
ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ ਦੇਵੋਗੇ? ਲਓ ਵੀ ਦੋਸਤੋ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਦੇਵਾਂਗੇ। ਮੁੱਲ ਨਾ ਕਈ ਭਰਾ ਕਹਿੰਦੇ ਹੁੰਦੇ ਸੀਗੇ ਵੀ ਯਾਰ ਫੋਨ ਤੇ ਕਰਾਇਆ ਕਰੋ। ਇਹ ਫੋਨ ਤੇ ਬਾਈ ਨੇ ਮੁੱਲ ਕੀਤਾ, ਮਰਜ਼ੀ ਮਾਲਕ ਦੀ ਹੁੰਦੀ ਹੈ ਜਿਹੜਾ ਵੀ ਮੁੱਲ ਕਰਨਾ ਹੁੰਦਾ ਤੇ ਗਾਹਾਂ ਲੈਣ ਵਾਲੇ ਦੀ ਮਰਜ਼ੀ ਹੈ ਉਹਨੇ ਕਿੱਥੋਂ ਤੱਕ ਪਸ਼ੂ ਖਰੀਦਣਾ ਹੁੰਦਾ। ਤਸੱਲੀ ਆਪਦੀ ਘਰੇ ਆ ਕੇ ਕਰ ਲਿਆ ਕਰੋ, ਉਹ ਤੁਹਾਡਾ ਕੰਮ ਆ ਦੋਸਤੋ। ਮੇਰਾ ਕੰਮ ਸਿਰਫ ਵੀਡੀਓ ਵਿੱਚ ਤੁਹਾਨੂੰ ਜਾਨਵਰ ਦਿਖਾਉਣਾ ਹੈ। ਇਧਰਲੇ ਪਾਸੇ ਵੀ ਤੁਹਾਨੂੰ ਮੈਂ ਥਣ ਲੇਵਾ ਦਾ ਦਿਖਾ ਦੇਣਾ ਹੈਗਾ। ਤੇ ਬਾਕੀ ਹੁਣ ਤਿੰਨ ਸਵਾ ਤਿੰਨ ਦਾ ਟਾਈਮ ਹੈ, ਹਲੇ ਦੋ ਘੰਟੇ ਚਵਾਈ ਦੇ ਵਿੱਚ ਪਏ ਹੈਗੇ, ਉਧਰ ਨੂੰ ਹਵਾਨਾ ਹੋਰ ਵੀ। ਦੋਸਤੋ, ਇਹਦਾ ਮਗਰ ਜਿਹੜਾ ਕੱਟਾ ਹੈ, ਇਹ ਖੜਾ ਹੈਗਾ ਆ, ਧਿਆਨ ਨਾਲ ਦੇਖ ਲਓ। ਇਹ ਆ ਗਈ ਝੋਟੀ। ਜਿਹੜੇ ਵੀ ਭਰਾਵਾਂ ਨੂੰ ਦੋਸਤੋ ਪਸੰਦ ਆਈ, ਨੰਬਰ ਭਰਾ ਦਾ ਸਕਰੀਨ ਤੇ ਚੱਲਦਾ ਹੈ, ਤੁਸੀਂ ਕੰਟੈਕਟ ਕਰ ਲਿਓ। ਕਮਾਲੂ ਪਿੰਡ ਹੈ, ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਦੋਸਤੋ ਬਠਿੰਡਾ ਹੈ। ਨੱਬੇ ਹਜ਼ਾਰ ਰੇਟ ਆ ਝੋਟੀ ਦਾ। ਦੂਜਾ ਸੂਆ ਸੂਈ ਹੈ, ਨੌਂ ਕਿਲੋ ਦੁੱਧ ਹੁਣ ਹੈਗਾ, ਅੱਠ ਕਿਲੋ ਦੀ ਗਾਰੰਟੀ ਲੈਂਦੇ ਆ। ਦੋ ਟਾਈਮ, ਚਾਰ ਟਾਈਮ, ਪੰਜ ਟਾਈਮ, ਜਿੰਨੇ ਟਾਈਮ ਵੀ ਤੁਸੀਂ ਤੁਹਾਨੂੰ ਚੰਗਾ ਲੱਗਦਾ ਆ ਕੇ ਚੋ ਕੇ ਲੈ ਜਾਓ। ਧੰਨਵਾਦ ਦੋਸਤੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।